ਕੇਵਲ ਭਾਊ ਜੈਤੋ ਵਾਲਾ ਬਾਈ ਬੈਸਟ ਕੱਢ ਰਿਹਾ।
ਬੈਸਟਾਂ ਨੂੰ ਕੀ ਹੈ ਜੀ, ਇਕੱਤੀ ਇਕੱਤੀ ਹਜ਼ਾਰ ਆ। ਹੈਪੀ ਹੇਅਰ ਸਲੂਨ ਕਹਿੰਦਾ ਵੀ ਸਾਰੇ ਕਲੱਬ ਵਾਲਿਆਂ ਦੀ ਜਿਹੜੀ ਕਟਿੰਗ ਆ ਉਹ ਫ੍ਰੀ ਹੈ ਜਿੰਨਾ ਚਿਰ ਟੂਰਨਾਮੈਂਟ ਚੱਲੂ।
ਸਾਢੇ ਸੋਲਾਂ ਤੇ ਸਤਾਰਾਂ ਨੰਬਰ ਹੋਣਗੇ ਜੀ ਫਾਈਨਲ ਦੇ, ਸਾਢੇ ਸੋਲਾਂ ਤੇ ਸਤਾਰਾਂ।
ਇਸੇ ਪਿੰਡ ਦੇ ਨੌਜਵਾਨ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕਰ ਰਹੇ ਨੇ ਗੁਰੂ ਘਰ ਦੇ ਵਿੱਚ, ਦਸਤਾਰ ਸਲਾਈ ਕੈਂਪ,
ਸਿਖਲਾਈ
ਸਿਖਲਾਈ ਕੈਂਪ, ਦਸਤਾਰ ਸਿਖਲਾਈ ਕੈਂਪ ਜਿਹੜਾ ਹੈ ਉਹ ਕੱਲ ਤੋਂ ਲੱਗਣਾ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਦਸਤਾਰਾਂ ਸਿੱਖੀਏ। ਮੈਂ ਵੀ ਕੋਸ਼ਿਸ਼ ਕੀਤੀ ਹੈ, ਜਿਸ ਦਿਨ ਤੋਂ ਪੋਹ ਦਾ ਮਹੀਨਾ ਮੇਰੇ ਵੀਰੋ ਉਹਦੀ ਸ਼ੁਰੂਆਤ ਹੋਈ ਔਰ ਉਹ ਤੇ ਪਹਿਲੇ ਦਿਨ ਤੇ ਬੰਨੀ ਨਹੀਂ ਗਈ, ਉਹ ਤੇ ਫਿਰ ਲਗਾਤਾਰ ਜਿਹੜਾ ਬੰਨੀ ਹੈ। ਸੋ ਸਾਰੇ ਕੋਸ਼ਿਸ਼ ਕਰੀਏ ਪੱਗਾਂ ਨੂੰ, ਕਿਉਂਕਿ ਪੱਗਾਂ ਦੇ ਨਾਲ ਜੋ ਇੱਜ਼ਤ ਬਣਦੀ ਹੈ, ਸੋ ਮੇਰੇ ਵੀਰੋ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪ ਕਿਰਪਾ ਕਰਦੇ ਹੈ।
ਕਲੀਅਰ ਕਰ ਲਿਓ ਜੀ,
ਸਾਢੇ ਸੋਲਾਂ ਤੇ ਸਤਾਰਾਂ ਨੰਬਰ ਆ, ਫਾਈਨਲ ਦੀ ਸ਼ੁਰੂਆਤ ਹੋ ਗਈ ਹੈ। ਚੱਕ ਸੈਦੋਕੇ ਦੇ ਮੇਲੇ ਦਾ ਗ੍ਰੈਂਡ ਫਿਨਾਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ। ਆਓ ਸਾਹਮਣੇ ਹੈਪੀ ਦੀ ਰੇਡ ਤੇ ਕਹਿੰਦੇ ਹਰੀਕੇ ਵਾਲਾ ਐਂਗਰੀ ਬਰਡ, ਆਹ ਦੋ ਖਿਡਾਰੀਆਂ ਦੇ ਦਰਮਿਆਨ, ਪਰ ਨੰਬਰ ਜਾਫੀ ਕਹਿੰਦੇ ਗਰਾਊਂਡ ਤੋਂ ਬਾਹਰ ਗਿਆ, ਇਸ ਕਰਕੇ ਨੰਬਰ ਰੇਡਰ ਨੂੰ ਦਿੱਤਾ ਗਿਆ।
ਇੱਕ ਬੇਨਤੀ ਪ੍ਰਬੰਧਕ ਕਮੇਟੀਆਂ ਦੇ ਲਈ ਆ, ਹੋਰ ਕਮੇਟੀਆਂ ਦੇ ਲਈ, ਮਨਜੋਤ ਨੇ ਮੈਨੂੰ ਅੱਜ ਨੋਟਿਸ ਕਰਵਾਈ ਹੈ ਗੱਲ ਵੀ ਜਿਹੜਾ ਗਰਾਊਂਡ ਦੇ ਵਿੱਚ ਪਾਣੀ ਹੁੰਦਾ ਪੀਣ ਵਾਲਾ, ਤੇ ਜੇ ਕਮੇਟੀਆਂ ਬੋਤਲ ਵਾਲਾ ਰੱਖ ਲਿਆ ਕਰਨ ਤੇ ਬੜੀ ਵਧੀਆ ਗੱਲ ਹੈ। ਕਈ ਵਾਰੀ ਆਪਣਾ ਕੀ ਹੁੰਦਾ ਸੁਖਰਾਜ, ਆਪਾਂ ਘਰੇ ਫਿਲਟਰ ਵਾਲਾ ਪਾਣੀ ਪੀਂਦੇ ਹਾਂ, ਇੱਥੇ ਉੱਦਾਂ ਨਾਰਮਲ ਪਾਣੀ ਪੀ ਕੇ ਬੰਦਿਆਂ ਦੀ ਸਿਹਤ ਖਰਾਬ ਹੁੰਦੀ ਹੈ। ਸੋ ਇਹ ਬੇਨਤੀ ਹੈ ਸਾਰੀਆਂ ਕਮੇਟੀਆਂ ਨੂੰ ਵੀ ਆਪਾਂ ਮੇਰੇ ਵੀਰੋ ਜਿਹੜਾ ਬੋਤਲ ਬੋਤਲ ਵਾਲਾ ਪਾਣੀ ਹੀ ਗਰਾਊਂਡ ਦੇ ਵਿੱਚ ਰੱਖਿਆ ਕਰੀਏ। ਬੜੀ ਮਿਹਰਬਾਨੀ। ਆ ਮੇਰੇ ਵੀਰੋ ਇਸ ਵੇਲੇ ਰੇਸ਼ਮ ਹੈ, ਰੇਸ਼ਮ ਸਲੀਣੇ ਵਾਲਾ ਰੇਸ਼ਮ ਮੋਗੇ ਦਾ ਖਿਡਾਰੀ ਹੈ। ਪੁਆਧ ਤੇ ਮਾਲਵੇ ਦਾ ਬਹੁਤ ਵੱਡਾ ਫਸਮਾ ਮੈਚ ਹੈ। ਇੱਕ ਪਾਸੇ ਪੁਆਧ ਤੋਂ ਚੱਲ ਕੇ ਆਈ ਹੈ, ਰੋਪੜ ਦੇ ਬਿਲਕੁਲ ਨਜ਼ਦੀਕ ਪਿੰਡ ਧਨੌਰੀ ਹੈ ਮੇਰੇ ਵੀਰੋ, ਔਰ ਦੂਜੇ ਪਾਸੇ ਹਰੀਕੇ ਕਲਾਂ ਇਸ ਇਲਾਕੇ ਦਾ ਪਿੰਡ ਹੈ। ਮਨਜੋਤ ਦਾ ਮਾਛੀਵਾੜਾ ਸਾਹਿਬ ਹੈ। ਆਓ ਸਾਹਮਣੇ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਮਨਜੋਤ, ਹਰਬੰਸ ਸਿੰਘ ਜੀ ਕੋਚ ਸਾਹਿਬ ਦਾ ਝੰਡਿਆ ਹੋਇਆ ਇੱਕ ਖਿਡਾਰੀ ਅੱਜ ਦੁਨੀਆ ਦੇ ਟੌਪ ਰੇਡਰਾਂ ਦੇ ਵਿੱਚ ਹੈ। ਆਓ ਸਾਹਮਣੇ ਸ਼ਰਨਾ ਡੱਗੋ ਵਾਲਾ ਤੇ ਦੂਜੇ ਪਾਸੇ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਹੈ। ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ। ਸੁਖਰਾਜ ਭੀਮ ਆ ਗਿਆ ਸੁਰ ਸਿੰਘ ਦਾ।
ਲਓ ਮੁੰਡਾ ਕਹਿੰਦੇ ਮਾਝੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਭੀਮ ਨੇ ਕਬੱਡੀ ਪਾਈ ਹੈ ਚੱਕ ਸੈਦੋਕੇ ਦੇ ਖੇਡ ਮੇਲੇ ਦਾ ਗ੍ਰੈਂਡ ਫਾਈਨਲ। ਆਓ ਸਾਹਮਣੇ ਦੋ ਗੱਭਰੂਆਂ ਦੇ ਦਰਮਿਆਨ, ਇੱਕ ਪਾਸੇ ਕਹਿੰਦੇ ਕਾਰੀ ਸਾਰੀ ਵਾਲਾ ਪ੍ਰਿੰਸ ਕੋਸ਼ਿਸ਼ ਕਰਦਾ ਹੈ, ਭੀਮ ਤੇ ਪ੍ਰਿੰਸ ਦੇ ਦਰਮਿਆਨ ਹੰਦਿਆਂ ਦੇ ਲਾਗੇ ਜ਼ੋਰ ਲੱਗਾ ਪਿਆ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜਿਹੜਾ। ਬਹੁਤ ਵਧੀਆ ਮੁਕਾਬਲਾ ਹੈ। ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ, ਸਾਡੇ ਅਮਨ ਹੁਣਾਂ ਨੂੰ, ਹਰਜਿੰਦਰ ਹੁਣਾਂ ਨੂੰ, ਬੱਬੂ ਬਰਾੜ ਹੁਣਾਂ ਨੂੰ, ਪੂਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ। ਲਓ ਹੈਪੀ ਨੇ ਕਬੱਡੀ ਪਾਈ ਹੈ ਚਾਰਾਂ ਦੇ ਵਿੱਚੋਂ ਇੱਕ ਪਾਸੇ ਡੱਗੋ ਵਾਲਾ ਸ਼ਰਨ, ਖੇਡ ਕਬੱਡੀ ਦਾ ਆਇਰਨ ਮੈਨ, ਤੇ ਨਾਲ ਕਹਿੰਦੇ ਵਿੱਕੀ ਲੱਗਾ ਹੋਇਆ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਦਾ ਜਿਹੜਾ। ਅਗਲੀ ਰੇਡ ਰੇਸ਼ਮ ਮੁੰਡਾ ਰੇਸ਼ਮੀ
ਰੇਸ਼ਮ ਸਲੀਣੇ ਵਾਲਾ ਸਰਦਾਰ ਸੁਲੱਖਣ ਸਿੰਘ ਜੀ ਬਰਾੜ ਗੁਰਦੀਪ ਸਿੰਘ ਜੀ ਬਰਾੜ ਇਕਤਾਲੀ ਹਜ਼ਾਰ ਦਾ ਯੋਗਦਾਨ ਹੈ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਵੀਰੋ ਪੈ ਗਈ ਹੈ। ਆਓ ਕਬੱਡੀ ਖੇਡ ਮੈਦਾਨ ਅੰਦਰ ਪੈ ਗਈ ਹੈ। ਗਗਨ ਵੀ ਸਾਡਾ ਘਾਂਗੇ ਵਾਲਾ ਵੀਰ ਹੈ ਔਰ ਉਹ ਵੀ ਪੁੱਜਾ ਹੋਇਆ ਹੈ। ਗੁਰਵਿੰਦਰ ਘਾਂਗੇ ਨੂੰ ਕਹਿੰਦੇ ਪੰਜਾਬ ਹਰਿਆਣੇ ਦੇ ਕੋਨੇ-ਕੋਨੇ ਦੇ ਵਿੱਚ ਲੈ ਕੇ ਪੁੱਜਦਾ ਔਰ ਇਹ ਵੀ ਵੱਡੀ ਸੇਵਾ ਹੈ। ਆਓ ਸਾਹਮਣੇ ਮਨਜੋਤ ਰਾਜੂ ਦਾ ਸਾਥੀ ਇਸ ਵੇਲੇ ਖੇਡ ਮੈਦਾਨ ਅੰਦਰ ਵਧਿਆ ਹੋਇਆ ਹੈ। ਇੱਕ ਪਾਸੇ ਲੱਗਿਆ ਹਲਕਾ ਜਿਹਾ ਟੱਚ, ਬੜਾ ਤਜਰਬੇਕਾਰ ਰੇਡਰ ਹੈ। ਮੈਂ ਕਿਹਾ ਵੀ ਮਨਜੋਤ ਹੈ, ਤੂੰ ਆਇਆ ਵੀ ਥੋੜੇ ਦਿਨ ਪਹਿਲਾਂ ਹੀ ਹੈ, ਹਜੇ ਉਨੀ ਫਿਟਨੈਸ ਵੀ ਨਹੀਂ ਤੇ ਮੈਚ ਵੀ ਨੌਜਵਾਨ ਅੱਜ ਤੇਰੇ ਲਈ ਜਿਹੜਾ ਟਾਰਗੇਟ ਵੱਡਾ ਸੀਗਾ, ਜਿਹੜਾ ਸੈਮੀਫਾਈਨਲ ਹੋਇਆ ਨਾ, ਐਨ ਵੇਰ ਵੇਰ ਕੇ ਕਬੱਡੀਆਂ ਪਾਈਆਂ ਨੇ ਮਾਛੀਵਾੜਾ ਸਾਹਿਬ ਦੇ ਮਨਜੋਤ ਨੇ। ਦੁਨੀਆ ਫੈਨ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇੱਕ ਪਾਸੇ ਸੋਲਾਂ ਸਤਾਰਾਂ ਸਾਲ ਦਾ ਤਜਰਬਾ ਰੱਖਦਾ ਹੈ, ਇਹ ਧਨੌਰੀ ਵਾਲਾ ਮਨੀ ਹੈ, ਇਹ ਦੁਨੀਆ ਦਾ ਟੌਪਰ ਹੈ। ਇਹ ਸਮੇਂ-ਸਮੇਂ ਤੇ ਮੇਰੇ ਵੀਰੋ ਬੜੀ ਵਧੀਆ ਖੇਡ ਦਿਖਾਈ ਹੈ ਇਸ ਨੌਜਵਾਨ ਨੇ। ਹਰ ਇੱਕ ਸੀਜ਼ਨ ਦੌਰਾਨ ਇਸ ਖਿਡਾਰੀ ਨੇ ਆਪਣੀ ਖੇਡ ਦੇ ਜ਼ਰੀਏ ਲੋਕਾਂ ਦੇ ਦਿਲ ਜਿੱਤੇ ਹੈ ਔਰ ਥੋੜਾ ਡਿਸਪਿਊਟ ਹੈ,
ਰਿਵਿਊ ਦੀ ਮੰਗ ਹੋਈ। ਆਪਾਂ ਮੈਚ ਨੂੰ ਕੰਟੀਨਿਊ ਰੱਖੀਏ। ਬੜਾ ਵਧੀਆ ਮੁਕਾਬਲਾ ਅੱਜ ਦੇ ਦਿਨ ਦਾ ਫਾਈਨਲ ਚੱਲਦਾ ਹੋਇਆ। ਲਓ ਮਨਜੋਤ ਮਾਛੀਵਾੜਾ ਸਾਹਿਬ ਦਾ ਕਿ ਮਾਛੀਵਾੜੇ ਦੇ ਜੰਗਲਾਂ ਵਿੱਚ ਜਾਂਦਾ, ਖਾਤਰ ਧਰਮ ਦੀ ਸਰਬੰਸ ਲਟਾਉਣ ਵਾਲਾ, ਕਾਈ ਭਖੜੇ ਕੜਿਆਲੀਆਂ ਬੇਰੀਆਂ 'ਚ ਜਾਂਦਾ, ਜ਼ੁਲਮ ਦੇ ਤਾਈ ਟਕਰਾਉਣ ਵਾਲਾ। ਆਓ ਬਾਜਾਂ ਵਾਲੇ ਪਾਤਸ਼ਾਹ ਦੀ ਗੱਲ। ਲਓ ਮਨਜੋਤ ਮਾਛੀਵਾੜੇ ਦਾ ਕੋਟਲਾ ਭੜੀ ਵਾਲੇ ਰਾਜੂ ਨਾਲ ਯਾਰੀ, ਪਰ ਵਿੱਕੀ ਹਰੀਕੇ ਦਾ ਕਰ ਮੁਕਾਬਲਾ। ਆਓ ਨੌਜਵਾਨ ਨੂੰ ਡਿਜੋ ਡਿਜੋ ਕਰਦਾ ਹੈ। ਮਾਛੀਵਾੜੇ ਦਾ ਮਨਜੋਤ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ ਕਿ ਫਾਈਨਲ ਮੈਚ ਕਬੱਡੀ ਦਾ ਸ਼ੁਰੂ ਹੋਇਆ। ਲੱਗਾ ਕੱਪ ਦਾ ਫੈਸਲਾ ਹੋਣ ਦੇਖੋ, ਜਾਫੀ ਅੜਨਗੇ ਮੂਰੇ ਪਹਾੜ ਬਣ ਕੇ, ਰੇਡਰ ਨੱਸਣਗੇ ਵਾਂਗਰਾ ਪਾਉਣ ਦੇਖੋ। ਰੇਸ਼ਮ ਨੇ ਕਬੱਡੀ ਪਾਈ ਹੈ, ਸਰੀਣੇ ਵਾਲਾ ਫੋਰ ਟਰੈਕਟਰ ਦਾ ਜੇਤੂ, ਪਰ ਚਾਰਾਂ ਦੇ ਵਿੱਚੋਂ ਕਹਿੰਦੇ ਹੁਸ਼ਿਆਰਪੁਰੀਆ ਕੋਸ਼ਿਸ਼ ਕਰਦਾ ਹੈ, ਪਰ ਰੇਸ਼ਮ ਨੇ ਜਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਹੈਪੀ ਲੈ ਵੀ ਜਲਾਲ ਵੀਰ ਕਰ ਦੇਗਾ।
ਹੈਪੀ, ਹੈਪੀ ਦਾ ਮਨੌਲੀ ਪਿੰਡ ਹੈ ਮੇਰੇ ਵੀਰੋ, ਹੈਪੀ ਮਨੌਲੀ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਸ਼ਰਨਾ ਫਰੀਦਕੋਟੀਆ, ਡੱਗੋ ਰਮਾਣਾ ਪਿੰਡ, ਸਤਨਾਮ ਧਰਮਿੰਦਰ ਹੋਣੀ ਬੜੇ ਵਧੀਆ ਖਿਡਾਰੀ, ਸੇਵਕੁਣਾ ਦਾ ਨਾਮ ਵੱਡਾ। ਆਹ ਨੌਜਵਾਨ ਕਹਿੰਦੇ ਉਸੇ ਪਿੰਡ ਦਾ ਸ਼ਰਨਾ, ਸ਼ਰਨਾ ਕਰਦਾ ਕੋਸ਼ਿਸ਼। ਲੈ ਵੀ ਸ਼ਰਨਿਆ, ਜੱਫੇ ਲਾਏ ਬਿਨਾਂ ਨਹੀਂ ਸਰਨਾ, ਇਹ ਹੈ ਸ਼ਰਨਾ, ਜੱਫੇ ਲਾਏ ਬਿਨਾਂ ਨਹੀਂ ਸਰਨਾ। ਆਹ ਨੌਜਵਾਨ ਆਓ ਆ ਗਿਆ ਰੇਸ਼ਮ ਖੇਡ ਮੈਦਾਨ ਅੰਦਰ। ਇੱਕ, ਦੋ ਤੇ ਤਿੰਨ ਤੇ ਚਾਰ ਸੱਜਣ ਨੇ ਸਾਡੇ ਜਿਹੜੇ ਮੇਰੇ ਵੀਰੋ, ਥੋੜਾ ਥੋੜਾ ਆਪਾਂ ਕੰਟਰੋਲ ਕਰੀਏ ਗਰਾਊਂਡ ਦੇ ਵਿੱਚ। ਬਹੁਤ ਬਹੁਤ ਧੰਨਵਾਦ ਹੋਣਾ ਸਾਰਿਆਂ ਦਾ। ਆ ਰੇਸ਼ਮ ਸਲੀਣਾ।
ਲੈ ਵੀ ਰੁਪਿੰਦਰ, ਸੁਖਵਿੰਦਰ ਸਿੰਘ ਜੀ ਫੌਜੀ ਕਹਿੰਦੇ ਵੀ ਰੇਸ਼ਮ ਸਲੀਣੇ ਨੂੰ ਜਿਹੜਾ ਜੱਫਾ ਲਾਵੇਗਾ ਗਿਆਰਾਂ ਸੌ ਦੇ ਮਾਣ ਹੋਣਗੇ। ਲਓ ਰੇਸ਼ਮ ਸਲੀਣੇ ਵਾਲਾ ਕਬੱਡੀ ਪਾ ਰਿਹਾ ਹੈ। ਲਓ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਇੱਕ ਪਾਸੇ ਗੱਗੀ ਮੱਲੇ ਵਾਲਾ ਹੈ, ਪਰ ਜੁਝਾਰ ਸਿੰਘ ਝਾਰੀ ਕੋਸ਼ਿਸ਼ ਕਰਦਾ ਹੋਇਆ ਔਰ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ। ਮੈਚ ਕਹਿੰਦੇ ਬੜਾ ਵਧੀਆ, ਕੌਣ ਬੈਸਟ ਰੇਡਰ ਬਣਦਾ, ਕੌਣ ਬੈਸਟ ਸਟਾਪਰ ਬਣਦਾ, ਇਹ ਆਉਣ ਵਾਲੇ ਸਮੇਂ ਦੀਆਂ ਗੱਲਾਂ ਹੋਣਗੀਆਂ। ਸਾਢੇ ਕੁ ਸੱਤ ਵਜੇ ਫਾਈਨਲ ਚੱਕ ਸੈਦੋਕੇ ਦੇ ਕਬੱਡੀ ਕੱਪ ਦਾ ਸ਼ੁਰੂ ਹੋ ਗਿਆ। ਲਓ ਕਹਿੰਦੇ ਮਨਜੋਤ ਤੇ ਵਿੱਕੀ ਦੇ ਦਰਮਿਆਨ ਮੁਕਾਬਲਾ ਹੈ, ਪਰ ਮਨਜੋਤ ਵੀ ਇੱਕ ਸਿਆਣਾ ਤਜਰਬੇਕਾਰ ਰੇਡਰ ਹੈ। ਜਾਨਦਾਰ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ।
ਟੈਕਨੀਕਲ ਪਲੇਅਰ ਹੈ, ਸਭ ਤੋਂ ਵੱਡੀ ਗੱਲ ਜੀਦਾਰੀ ਹੈ। ਮੈਂ ਉਹ ਗੱਲ ਮੰਨਦਾ ਹਾਂ ਵੀ ਬੰਦੇ ਤਕੜੇ ਤੇ ਹੋ ਜਾਂਦੇ ਆ, ਪਰ ਵੱਡੇ ਵੱਡੇ ਪਲੇਅਰ ਮੈਂ ਵੇਖਿਆ ਜਿਨ੍ਹਾਂ ਕੋਲੇ ਜੀਦਾਰੀ ਨਹੀਂ ਹੁੰਦੀ, ਪਰ ਇਹ ਜੀਦਾਰੀ ਨਾਲ ਕਬੱਡੀਆਂ ਪਾਉਂਦਾ ਹੈ ਮਨਜੋਤ। ਆਓ ਸਾਹਮਣੇ ਖੇਡ ਮੈਦਾਨ ਅੰਦਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ, ਪੁਆਇੰਟ ਪੁਆਇੰਟ ਭੀਮ ਸੁਰ ਸਿੰਘ ਦਾ ਆਪਣੀ ਟੀਮ ਦੇ ਲਈ ਜੋੜ ਗਿਆ। ਅੱਜ ਦੇ ਬੈਸਟਾਂ ਨੂੰ ਇਕੱਤੀ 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 ਹਜ਼ਾਰ ਦੇ ਮਾਨ ਸਨਮਾਨ ਦਿੱਤੇ ਜਾਣਗੇ। ਇਕੱਤੀ ਇਕੱਤੀ ਹਜ਼ਾਰ ਦੀ ਗੱਲ ਹੋਣੀ ਹੈ ਮੇਰੇ ਵੀਰੋ। ਮਨਜੋਤ ਫੇਰ ਆ ਗਿਆ, ਕਿਰਾਏ ਪੱਟਾਂ ਦੇ ਦਰਸ਼ਨ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਸ਼ਰਨਾ ਲਾਊ ਜੱਫਾ ਜਾਂ ਫਿਰ ਸੋਨਾ, ਪਰ ਟੱਚ ਕਹਿੰਦੇ ਉਸੇ ਕੰਨੀ ਤੇ ਫੇਰ ਜਿਹੜੀ ਕੰਨੀ ਤੇ ਪਹਿਲਾਂ ਸੋਨੇ ਨੂੰ ਮਾਰਿਆ ਸੀਗਾ ਉਸੇ ਕੰਨੀ ਤੇ ਮਾਰਿਆ ਭਾਵ ਮਨਜੋਤ ਸਿੰਘ। ਇਹ ਹੁੰਦੀ ਹੈ ਨੌਜਵਾਨਾਂ ਤਕਨੀਕ। ਲਓ ਅਗਲੀ ਕਬੱਡੀ,
ਰੇਸ਼ਮ ਆ ਗਿਆ ਸਰੀਣੇ ਵਾਲਾ, ਫਾਈਨਲ ਚੱਲਦਾ ਹੈ। ਕੌਣ ਬੈਸਟ ਬਣਦਾ, ਕਿਹੜੀ ਟੀਮ ਚੈਂਪੀਅਨ ਬਣਦੀ ਹੈ, ਕਿਹੜੀ ਕਹਿੰਦੇ ਰਨਰ ਅਪ ਬਣਦੀ ਹੈ। ਆਓ ਰੇਸ਼ਮ ਤੇ ਗੱਗੀ ਦੇ ਦਰਮਿਆਨ, ਪਰ ਕਹਿੰਦੇ ਸਰੀਣੇ ਵਾਲਾ ਮੁੰਡਾ ਆਓ ਕਹਿੰਦੇ ਉੱਡ ਜੋ ਉੱਡ ਜੋ ਕਰਦਾ ਹੈ। ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਚਾਰ ਚਫੇਰਾ ਭਰਿਆ ਹੋਇਆ, ਚੱਕ ਸੈਦੋਕੇ ਦੀ ਧਰਤੀ ਹੈ, ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ, ਪਰ ਪਿੰਡ ਇਧਰ ਕਹਿੰਦੇ ਫਾਜ਼ਿਲਕਾ ਦੇ ਲਾਗੇ ਆ ਜਾਂਦਾ ਹੈ, ਜਲਾਲਾਬਾਦ ਦੇ ਲਾਗੇ ਆ ਜਾਂਦਾ। ਇੱਥੋਂ ਪਾਕਿਸਤਾਨ ਵਾਲਾ ਬਾਰਡਰ ਵੀ ਕੋਈ ਜ਼ਿਆਦਾ ਦੂਰ ਨਹੀਂ। ਆਓ ਸਾਹਮਣੇ ਪੈਂਦੀ ਰੇਡ ਮਨਜੋਤ ਤੇ ਡੱਗੋਵਾਲਾ ਸ਼ਰਨਾ, ਕਬੱਡੀ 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 ਕਬੱਡੀ, ਜ਼ੋਰ ਲੱਗਾ ਪਿਆ, ਪਰ ਨੰਬਰ ਆ ਰੇਡਰ ਦੇ ਹਿੱਸੇ ਜਾ ਜਿਹੜਾ ਮਾਛੀਵਾੜੇ ਦਾ ਮਨਜੋਤ ਜਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੀ ਰੇਡ ਰੇਸ਼ਮ ਫੇਰ ਮੁੰਡਾ ਲਗਾਤਾਰ ਹੀ ਪਾਈ ਜਾਂਦਾ, ਕਿਉਂਕਿ ਬੈਸਟ ਬਣਦਾ ਮਨ ਦੇ ਵਿੱਚ ਸੋਚਿਆ ਹੋਇਆ। ਉਧਰੋਂ ਕਹਿੰਦੇ ਮਨਜੋਤ ਬੱਲੇ ਬੱਲੇ ਕਰਾ ਰਿਹਾ, ਪਰ ਬੈਸਟ ਕੌਣ ਬਣੇਗਾ ਇਹ ਸਸਪੈਂਸ ਹੈ, ਪਰ ਕਿਆਸਰਾਈ ਲੱਗ ਸਕਦੀ ਹੈ, ਅੰਦਾਜ਼ਾ ਲੱਗ ਸਕਦਾ, ਅਨੁਮਾਨ ਲੱਗ ਸਕਦਾ। ਆਓ ਪੈਂਦੀ ਰੇਡ, ਪਰ ਪ੍ਰਿੰਸ ਫਿਰ ਕੋਸ਼ਿਸ਼ ਕਰਦਾ ਹੋਇਆ ਔਰ ਜਾਨਦਾਰ ਨੰਬਰ ਰੇਸ਼ਮ ਨੇ ਜੋੜ ਦਿੱਤਾ ਹੈ। ਅਗਲੀ ਰੇਡ ਹੈਪੀ ਮਨੌਲੀ ਵਾਲਾ ਆ ਗਿਆ। ਲੈ ਵੀ ਰੁਪਿੰਦਰ ਵੀਰ।
Happy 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 Manauli, happy Manauli kabaddi ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਕਹਿੰਦੇ ਕੌਣ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ। ਨੰਬਰ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਉਧਰ ਜ਼ਿਮੀਂਦਾਰਾ ਤੇਰਾਂ ਤੇਰਾਂ ਵਾਲੇ ਭਰਾਵਾਂ ਨੇ ਵੀ, ਲਵਪ੍ਰੀਤ ਸਰਾਂ ਉਹਨਾਂ ਨੇ, ਦਲਜੀਤ ਉਹਨਾਂ ਨੇ, ਕਹਿੰਦੇ ਇਸੇ ਪਿੰਡ ਦੇ ਹੈ। ਔਰ ਮੇਰੇ ਵੀਰੋ, ਇਹਨਾਂ ਵੀਰਾਂ ਨੇ ਵਧੀਆ ਸ਼ਾਪ ਆ ਜਿਹੜੀ ਹੈ ਕੱਪੜੇ ਲੀੜਿਆਂ ਦੀ ਖੋਲੀ ਹੈ, ਰੇਲਵੇ ਰੋਡ ਸਾਹਮਣੇ ਦੇਵੀ ਦਵਾਰ ਮੰਦਰ ਜਲਾਲਾਬਾਦ ਪੱਛਮੀ ਦੇ ਵਿੱਚ ਵੀ ਪੁੱਜਣਾ ਹੈ। ਔਰ ਜੇ ਕੋਈ ਵਧੀਆ ਕੰਮ ਕਰਦਾ ਹੈ ਉਹਨੂੰ ਕਾਮਯਾਬ ਕਰੀਏ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰੇਸ਼ਮ ਬਈ ਚੱਕ ਸੈਦੋਕੇ ਵਾਲਿਓ, ਮੇਲਾ ਸਿਰੇ ਦਾ ਹੋਇਆ ਇੱਕ ਪਾਸੇ।
ਕਿਆ ਬਾਤ ਹੈ ਬਾਈ, ਰੇਸ਼ਮ ਦੀ ਖੇਡ ਵਧੀਆ ਲੱਗੀ, ਇੱਕ ਤਾੜੀਆਂ ਮਾਰੋ ਇਸ ਨੌਜਵਾਨ ਦੇ ਲਈ।
ਮੈਨੂੰ ਪ੍ਰਬੰਧਕ ਦੱਸ ਸਕਦੇ ਆ ਵੀ ਇਸ ਸਾਲ ਕਿੰਨੇ ਬੂਟੇ ਸਨਮਾਨ ਦੇ ਵਿੱਚ ਦਿੱਤੇ ਗਏ ਐ, ਔਰ ਪਲੀਜ਼ ਜਰੂਰ ਦੱਸਿਓ ਵੀ ਤੁਸੀਂ ਕਿੰਨੀਆਂ ਜੜਾਂ ਹੋਰ ਲਾ ਦਿੱਤੀਆਂ ਚੱਕ ਸੈਦੋਕੇ ਦੀ ਕਲੱਬ ਨੇ।
ਦੋ ਸੌ ਬੂਟਾ ਜੀ, ਦੋ ਸੌ ਦੋ ਸੌ ਬੂਟਾ।
ਕਿਆ ਬਾਤ ਹੈ, ਦੋ ਸੌ ਬੂਟਾ, ਦੋ ਸੌ ਜੜ ਲਾ ਦਿੱਤੀ ਹੈ। ਇਹ ਵੱਡੀ ਗੱਲ ਹੈ। ਜਦੋਂ ਫਲ ਮੇਰੇ ਵੀਰੋ ਦੇਵੋਗੇ, ਜਦੋਂ ਜਿਵੇਂ ਕਹਿੰਦੇ ਹੁੰਦੇ ਵੱਡੇ ਹੋਣਗੇ, ਛਾਂ ਦੇਣਗੇ ਤੇ ਦੁਨੀਆ ਉਦੋਂ ਯਾਦ ਕਰੂਗੀ, ਉਦੋਂ ਸਹਿਯੋਗੀ ਯਾਦ ਕਰਨਗੇ ਵੀ ਯਾਰ ਸਨ ਫਲਾਨੇ ਦੇ ਵਿੱਚ ਆ ਸਮੇਂ ਦੇ ਵਿੱਚ ਜਿਹੜਾ ਹੈ ਉਦੋਂ ਬੂਟਾ ਦਿੱਤਾ ਸੀਗਾ ਕਲੱਬ ਵਾਲਿਆਂ ਨੇ ਤੇ ਅਸੀਂ ਘਰੇ ਲਿਆ ਕੇ ਲਾਇਆ ਸੀ ਜਾਂ ਖੇਤ ਦੇ ਵਿੱਚ ਲਾਇਆ ਸੀ। ਅੱਜ ਇਹ ਵੱਡਾ ਹੋ ਗਿਆ। ਉਸੇ ਤਰ੍ਹਾਂ ਜਿਵੇਂ ਜਿਵੇਂ ਬੂਟਾ ਵੱਡਾ ਹੋਈ ਜਾਣਾ ਹੈ, ਉਸੇ ਤਰ੍ਹਾਂ ਤੁਹਾਡਾ ਇਹ ਟੂਰਨਾਮੈਂਟ ਆਉਣ ਵਾਲੀਆਂ ਜਨਰੇਸ਼ਨਸ ਸਾਂਭਣਗੀਆਂ। ਫਿਕਰ ਕਰਨ ਦੀ ਲੋੜ ਨਹੀਂ, ਵਧੀਆ ਕਰ ਰਹੇ ਹੋ ਔਰ ਇਸੇ ਤਰ੍ਹਾਂ ਹਰ ਸਾਲ ਕੋਸ਼ਿਸ਼ ਕਰਿਆ ਕਰੀਏ ਆਪਾਂ ਹੋਰ ਵਧੀਆ ਕਰਨ ਦੀ। ਬਹੁਤ ਬਹੁਤ ਮੁਬਾਰਕਬਾਦ ਹੈ ਸਮੁੱਚੀ ਸਪੋਰਟਸ ਕਲੱਬ ਨੂੰ। ਆਓ ਸਾਹਮਣੇ ਮਨਜੋਤ ਫੇਰ ਆ ਗਿਆ।
ਮਨਜੋਤ ਮਨਜੋਤ ਨੇ ਕਬੱਡੀ ਪਾਈ ਹੈ। ਮਨ ਜੀਤੇ ਜੱਗ ਜੀਤ। ਲਓ ਮਨਜੋਤ ਮਨ ਨੂੰ ਜਿੱਤਣ ਵਾਲਾ ਖਿਡਾਰੀ, ਮੰਨਿਆ ਪਰਮੰਨਿਆ ਰੇਡਰ, ਪਰ ਡੱਗੋ ਵਾਲਾ ਸ਼ਰਨਾ ਵੀ ਅੱਜ ਕੱਲ ਜੱਫੇ ਟੌਪ ਤੇ ਲਾਉਂਦਾ ਹੈ। ਦੋ ਸਟਾਰਾਂ ਦੀ ਟੱਕਰ, ਵੱਜਦੀਆਂ ਧੌਲਾਂ, ਉਖੜਦੇ ਪੈਰ, ਫਾਈਨਲ ਚੱਲਦਾ, ਜ਼ੋਰ ਲੱਗਾ ਹੋਇਆ। ਆਹ ਨੰਬਰ ਲਈ ਤਾੜੀਆਂ ਵੱਜਣਗੀਆਂ। ਲਓ ਮਨਜੋਤ ਤੇ ਸ਼ਰਨੇ ਦੇ ਦਰਮਿਆਨ ਮਾਛੀਵਾੜੇ ਵਾਲਾ ਕਿੱਥੇ ਲੋਟ ਆਉਂਦਾ, ਆਹ ਮੁੰਡਾ ਉੱਡੀ ਉੱਡ ਜੋ ਕਰਦਾ। ਤਕੜਾ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ। ਦੁਨੀਆ ਖੁਸ਼ ਹੈ, ਨਜ਼ਾਰੇ ਲੈ ਰਹੀ ਹੈ, ਸਵਾਦ ਆ ਰਿਹਾ, ਕੋਈ ਤਾੜੀਆਂ ਮਾਰਦਾ ਤੇ ਕੋਈ ਇਦਾਂ ਦੀ ਟੱਕਰ ਤੇ ਹੂਟਿੰਗ ਕਰਦਾ। ਆਪੋ ਆਪਣੇ ਤਰੀਕੇ ਨਾਲ ਇੰਜੋਏ ਕੀਤਾ ਜਾ ਰਿਹਾ ਹੈ। ਰੇਸ਼ਮ ਨੇ ਕਬੱਡੀ ਪਾਈ ਹੈ।
ਹਜੇ ਤੱਕ ਕਹਿੰਦੇ ਕੋਈ ਜੱਫਾ ਨਹੀਂ ਲੱਗਿਆ। ਸੁਖਰਾਜ, ਇੱਕ ਅੱਧਾ ਜੱਫਾ ਤੇ ਲਵਾ ਯਾਰ, ਇੱਕ ਅੱਧਾ ਜੱਫਾ ਤੇ ਲਵਾ, ਥੋੜੀ ਜੀ ਕੂਕ ਵੱਜੇ, ਥੋੜਾ ਜਿਹਾ ਜਿਵੇਂ ਕਹਿੰਦੇ ਹੁੰਦੇ ਵੀ ਸਰੂਰ ਜਿਹਾ ਬਣੇ। ਆਓ ਮਨੀ ਕਹਿੰਦਾ ਮੈਨੂੰ ਛੱਡੋ, ਮੈਂ ਦੋ ਹੱਥ ਕਰਕੇ ਵੇਖਣਾ। ਆਓ ਹਲਾਈਏ ਥੋੜਾ ਚੱਕ ਸੈਦੋ ਕੇਰਾਂ ਦਾ ਮੇਲਾ ਮੇਰੇ ਮਿੱਤਰੋ, ਜ਼ੋਰ ਪਰ
ਪਰ ਰੇਸ਼ਮ ਰੇਸ਼ਮ ਉੱਡ ਉੱਡ ਜੋ ਕਰਦਾ ਲੈ ਵੀ ਡੱਗੋ ਵਾਲਿਆ, ਜੇ ਕਿਤੇ ਤੂੰ ਜੱਫਾ ਲਾ ਦੇਵੇਂ ਤੇ ਗੱਲ ਬਣ ਜਾਣੀ ਹੈ। ਲੈ ਵੀ ਸ਼ਰਨਿਆ ਫੜ ਖਾਂ ਤਿਆਰੀ, ਆਓ ਗੱਭਰੂਆ ਹੋਖਾਂ ਦੇ ਦੇ। ਲੈ ਵੀ ਵਿੱਕੀ ਫੜ ਤਿਆਰੀ। ਲਓ ਪੈਂਦੀ ਰੇਡ, ਇਹ ਰੇਡਾਂ ਭਾਵੇਂ ਲੱਖ ਪੈਂਦੀ ਆ, ਗੱਲ ਜੱਫਿਆਂ ਤੇ ਮੁੱਕਣੀ ਹੈ। ਲਓ ਹੈਪੀ ਤੇ ਵਿੱਕੀ ਦੇ ਦਰਮਿਆਨ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਲਓ ਕਬੱਡੀ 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 ਕਬੱਡੀ, ਹਰਜੀ ਪਾਸੇ, ਹਰਜੀ ਪਾਸੇ, ਆਓ ਲੱਗਾ ਪਿਆ ਜੋਰ। ਕਬੱਡੀ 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 ਕਬੱਡੀ।
ਓ ਚੱਕ ਸੈਦੋਕੇ ਵਾਲਿਓ, ਕੀ ਹਾਲ ਚਾਲ ਆ?
ਓਕੇ।
ਸੰਗਤ ਖੁਸ਼ ਹੈ, ਓਕੇ ਰਿਪੋਰਟਾਂ ਕਹਿੰਦੇ ਨਿਆਰਾ ਦਿੱਤਾ ਮੁੰਡੇ ਦੇ ਜੱਫੇ ਨੇ। ਆਓ ਦੁਨੀਆ ਨੂੰ ਸਰੂਰ ਚੜ ਗਿਆ ਜੱਫਾ ਵਿੱਕੀ ਹਰੀਕੇ ਵਾਲੇ ਦਾ, ਵਿੱਕੀ ਹਰੀਕੇ ਵਾਲੇ ਦਾ। ਮੱਲੇ ਵਾਲਿਆ, ਜੇ ਜੱਫਾ ਲਾਏਗਾ ਤੇ ਦੁਨੀਆ ਨੇ ਫੇਰ ਮੰਨਣਾ। ਆਓ ਪ੍ਰਿੰਸ, ਦੁਨੀਆ ਨੇ ਫੇਰ ਮੰਨਣਾ ਵੀ ਪ੍ਰਿੰਸ ਨੂੰ ਹੁਸ਼ਿਆਰਪੁਰ ਤੋਂ ਸੱਦਿਆ। ਇੱਕ ਨੰਬਰ ਹੋਲਡ ਜਿਹੜਾ ਹੋਇਆ ਉਹਨੂੰ ਪਲੀਜ਼ ਜਲਦੀ ਦੇ ਨਾਲ ਉਹਦਾ ਫੈਸਲਾ ਜਿਹੜਾ ਕੀਤਾ ਜਾਵੇ, ਬੜੀ ਮਿਹਰਬਾਨੀ ਹੋਊਗੀ। ਆਓ ਸਾਹਮਣੇ ਰੇਸ਼ਮ, ਰੇਸ਼ਮ, ਰੇਸ਼ਮ ਤੇ ਜੁਝਾਰ ਸਿੰਘ ਯਾਰੀ ਕੋਸ਼ਿਸ਼ ਕਰ ਰਿਹਾ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਰੇਸ਼ਮ ਦਾ। ਚੱਕ ਸੈਦੋਕੇ ਦੇ ਟੂਰਨਾਮੈਂਟ ਦਾ ਸਹੀ ਸਮੇਂ ਤੇ ਫਾਈਨਲ ਖੇਡਿਆ ਜਾ ਰਿਹਾ ਹੈ। ਪੌਣੇ ਅੱਠ ਵੱਜ ਗਏ ਨੇ ਔਰ ਸੱਤ ਪੰਤਾਲੀ ਤੇ ਮੇਰੇ ਵੀਰੋ ਅੱਧਾ ਮੈਚ ਹੋ ਗਿਆ ਔਰ ਅੱਠ ਵਜੇ ਤੱਕ ਜਿਹੜਾ ਇਹ ਸਾਰਾ ਟੂਰਨਾਮੈਂਟ ਸਮਾਪਤ ਹੋ ਜਾਣਾ, ਇਨਾਮਾਂ ਦੀ ਵੰਡ ਹੋ ਜਾਊਗੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮਨਜੋਤ।
ਡੱਗੋ ਵਾਲਾ, ਲਓ ਡੱਗੋ ਵਾਲਾ ਸ਼ਰਨਾ ਇੱਕ ਵਾਰੀ ਸ਼ਰਨੇ ਲਈ ਵੀ ਤਾੜੀਆਂ ਮਾਰਿਓ। ਇਹਦਾ ਅੜਬ ਸੁਭਾਅ ਮਾਰੇ ਪੁੱਠੇ ਸਿੱਧੇ ਦਾ ਕੰਮ ਇਹਦਾ ਹੈ ਰੇਡਰਾਂ ਨੂੰ ਪੁੱਠੇ ਕਰਨਾ। ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸ਼ਰਨਾ ਹੈ। ਇਹ ਸਾਡੀ ਖੇਡ ਕਬੱਡੀ ਦਾ ਆਇਰਨ ਮੈਨ ਹੈ, ਬੱਲੇ ਬੱਲੇ ਕਰਾ ਗਿਆ। ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਟੌਪ ਦਾ ਖੇਡਦਾ ਆ ਰਿਹਾ ਹੈ। ਤਾਂ ਸਦਾ ਬਹਾਰ ਜਾਫੀ ਹੈ। ਇਹ ਕਹਿੰਦੇ ਗਰਮੀਆਂ 'ਚ ਵੀ ਸਿਰਾ ਲਾਉਂਦਾ ਹੈ, ਉਧਰ ਵਿਦੇਸ਼ਾਂ 'ਚ ਵੀ ਤਕੜਾ ਖੇਡਦਾ ਹੈ ਤੇ ਸਿਆਲ ਵਾਲੇ ਮੈਚਾਂ 'ਚ ਵੀ ਬੱਲੇ ਬੱਲੇ ਕਰਾਉਂਦਾ ਹੈ। ਇਹ ਫਿਟਨੈਸ ਦੀ ਗੱਲ ਹੈ, ਇਹ ਚੰਗੀ ਖੁਰਾਕ ਦੀ ਗੱਲ ਹੈ, ਇਹ ਸਰੀਰ ਨੂੰ ਸਾਂਭਣ ਦੀ ਗੱਲ ਹੈ। ਅਗਲੀ ਕਬੱਡੀ ਕਿਸ ਗੱਭਰੂ ਨੇ ਪਾਉਣੀ ਹੈ? ਮੈਚ ਕਹਿੰਦੇ ਤਕੜਾ ਹੈ, ਜਿੱਤਾਂ ਹਾਰਾਂ ਦੇ ਫੈਸਲੇ ਹੋਣੇ ਹੈ। ਇੱਕ ਨੰਬਰ ਜਿਹੜਾ ਹੋਲਡ ਹੋਇਆ ਉਹਨੂੰ ਚੈੱਕ ਕੀਤਾ ਜਾ ਰਿਹਾ ਵੀ ਉਹ ਨੰਬਰ ਰੇਡਰ ਦਾ ਜਾਂ ਫਿਰ ਜਾਫੀ ਦਾ। ਤਾਂ ਥੋੜੇ ਸਮੇਂ ਤੱਕ ਰੇਡ ਪਵੇਗੀ। ਸਾਰੀ ਸੰਗਤ ਦਾ, ਸਾਰੇ ਪ੍ਰਬੰਧਕਾਂ ਦਾ, ਸਾਰੇ ਦਰਸ਼ਕਾਂ ਦਾ, ਸਾਰੇ ਐਨ ਆਰ ਆਈਜ਼ ਦਾ, ਸਮੁੱਚੇ ਚੱਕ ਸੈਦੋਕੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਡੇ ਅਮਨਵੀਰ ਹੋਣਾ ਦਾ, ਉਹਨਾਂ ਦੀ ਪੂਰੀ ਟੀਮ ਦਾ। ਉਹਨਾਂ ਨੇ ਆਖਿਆ ਵੀ ਅਸੀਂ ਸੇਵਾਦਾਰ ਹੈ, ਸੇਵਾ ਕਰਾਂਗੇ ਤੇ ਜਦੋਂ ਕਿਤੇ ਪ੍ਰਧਾਨਗੀ ਵਾਲੇ ਚੱਕਰ ਚ ਆ ਗਏ, ਫੀਲਿੰਗ ਵਾਲੇ ਚੱਕਰ ਚ ਆ ਗਏ, ਤੇ ਫਿਰ ਜਿਵੇਂ ਤੁਸੀਂ ਕਹੋਗੇ ਬਾਕੀ ਪ੍ਰਮਾਤਮਾ ਜਾਣਦਾ ਹੈ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ।
ਸੁਖਰਾਜ, ਮੁੰਡਿਆਂ 'ਚ ਭਾਵਨਾ ਯਾਰ, ਜਿਹਦੇ 'ਚ ਭਾਵਨਾ ਹੋਵੇ ਨਾ ਉਹ ਕਦੇ ਵੀ ਗਲਤ ਨਹੀਂ ਕਰਦਾ। ਜਿਸ ਦਿਨ ਮੈਂ ਕਹੂੰਗਾ ਵੀ ਇਹਨਾਂ 'ਚ ਵੀ ਭਾਵਨਾ ਖਤਮ ਹੋ ਗਈ, ਉਹਦੇ ਚਾਹੇ ਇਹਨਾਂ ਨੂੰ ਕਹਿ ਦਿਓ ਵੀ ਤੁਸੀਂ ਛੱਡੋ, ਹੁਣ ਅਸੀਂ ਸੇਵਾ ਕਰਨੀ ਹੈ। ਪਰ ਮੁੰਡੇ ਕਰ ਰਹੇ ਹੈ, ਇਹਨਾਂ ਦਾ ਸਹਿਯੋਗ ਕਰੀਏ। ਔਰ ਕਈ ਵਾਰੀ ਆਪਾਂ ਛੋਟੀਆਂ ਛੋਟੀਆਂ ਪਿੰਡਾਂ ਦੀਆਂ ਗੱਲਾਂ, ਯਾਰ ਉਹ ਫਲਾਣੇ ਨਾਲ ਮੇਰੀ ਬਣਦੀ ਨਹੀਂ, ਜਾਂ ਫਲਾਨਾ ਆਇਆ ਜਾਂ ਫਲਾਨਾ ਹੋਇਆ, ਅਸੀਂ ਨਹੀਂ ਇਦਾਂ ਕਰਨਾ, ਅਸੀਂ ਨਹੀਂ ਇਦਾਂ ਕਰਨਾ, ਪਰ ਨੁਕਸਾਨ ਵੱਡੇ ਹੋ ਜਾਂਦੇ, ਆਉਣ ਵਾਲੀ ਪੀੜ੍ਹੀਆਂ ਦਾ ਜਿਹੜਾ ਨੁਕਸਾਨ ਹੋ ਜਾਣਾ। ਸੋ ਸਾਂਭੀਏ, ਸਾਰੇ ਰਲ ਮਿਲ ਕੇ ਰਹੀਏ, ਇੱਕੋ ਤਾਂ ਜ਼ਿੰਦਗੀ ਹੈ, ਇੱਥੋਂ ਲੈ ਕੇ ਕੀ ਜਾਣਾ ਹੈ। ਜਿਹੜੇ ਆਪਣੇ ਪਹਿਲਾਂ
ਆਪਾਂ ਮੈਚ ਨੂੰ ਚਾਲੂ ਕਰ ਦਈਏ। ਆ ਜਿਹੜੇ ਬਜ਼ੁਰਗ ਸੀਗੇ ਦੇਖੋ ਉਹ ਵੀ ਚਲੇ ਗਏ ਇਸ ਦੁਨੀਆ ਤੋਂ।
ਜਿਹੜੇ ਚਲੇ ਗਏ ਨੇ ਉਹ ਕੁਝ ਨਹੀਂ ਲੈ ਕੇ ਗਏ। ਮੈਂ ਪਹਿਲਾਂ ਕਿਹਾ ਵੀ ਬੰਦੇ ਦਾ ਚੰਗਾ ਸੁਭਾਅ ਬੰਦੇ ਨੂੰ ਮਰਨ ਤੋਂ ਬਾਅਦ ਜਿਉਂਦਾ ਰੱਖਦਾ ਹੈ। ਆ ਇੱਥੇ ਹੀ ਰਹਿ ਜਾਂਦੀਆਂ
ਆ ਸਾਰਾ ਕੁਝ ਇੱਥੇ ਰਹਿ ਜਾਂਦਾ। ਸਾਊਂਡ ਵਾਲੇ ਵੀਰ ਨੂੰ ਬੇਨਤੀ ਵੀ ਜ਼ਰੂਰ ਬੈਟਰੀ ਚੈੱਕ ਕਰ ਲਵੇ, ਚੇਂਜ ਕਰ ਦੇਵੇ। ਤਾਂ ਉਹ ਰੇਸ਼ਮ ਸਰੀਣੇ ਵਾਲਾ ਹੈ। ਉਧਰ ਸਾਡੇ ਫੌਜੀ ਸਾਹਿਬ ਨੇ ਆਖਿਆ ਸੀਗਾ ਵੀ ਜਿਹੜਾ ਰੇਸ਼ਮ ਨੂੰ ਜੱਫਾ ਲਾ ਦੇਵੇ ਆਪਾਂ ਗਿਆਰਾਂ ਸੌ ਦੇ ਦੇਣਾ। ਰੇਸ਼ਮ ਰੇਸ਼ਮੀ ਜਾਂ ਮੁੰਡਾ, ਉਮਰ ਛੋਟੀ ਹੈ, ਵਜਨ ਹਲਕਾ, ਪਰ ਚਾਰ ਜਾਫੀ ਧਨੌਰੀ ਵਾਲੇ ਗੱਗੀ ਮੱਲੇ ਵਾਲਾ ਮਨੀ ਕਹਿੰਦੇ ਧਨੌਰੀ ਵਾਲਾ ਟੁੱਟ ਕੇ ਲੱਗਿਆ ਦੋ ਖਿਡਾਰੀਆਂ ਦੇ ਦਰਮਿਆਨ ਲੱਗਾ ਪਿਆ ਜ਼ੋਰ ਹਰਜੀ ਪਾਸੇ। ਖੇਡ ਕਬੱਡੀ ਦਾ ਸਵਾਦ, ਪਰ ਰੇਸ਼ਮ ਕਹਿੰਦੇ ਰਬੜ ਵਾਂਗੂ ਵਾਧਾ ਜਾਂਦਾ ਹੈ। ਰੇਸ਼ਮ ਕਹਿੰਦੇ ਰਬੜ ਵਾਂਗੂ ਵਾਧਾ ਜਾਂਦਾ ਹੈ। ਤਕੜਾ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ ਹੈ। ਟੀਮਾਂ ਦਾ ਜ਼ੋਰ ਲੱਗਾ ਹੋਇਆ, ਨਾਲ ਦੇ ਸਪੋਰਟਰਾਂ ਦਾ ਵੀ ਜ਼ੋਰ ਲੱਗਾ ਹੋਇਆ ਵੀ ਇੱਕ ਜੱਫਾ ਲਾ ਦੇ ਤੂੰ, ਇੱਕ ਰੇਡ ਹੋਰ ਪਾ ਦੇ, ਆਪਾਂ ਜਿੱਤ ਜਾਣਾ। ਪਰ ਦੇਖਾਂਗੇ ਵੀ ਕੌਣ ਜਿੱਤਦਾ, ਕੌਣ ਜੇਤੂ ਬਣਦਾ। ਅਗਲੀ ਰੇਡ ਲੈ ਵੀ ਰੁਪਿੰਦਰ, ਦੇਖੀ ਵੀ ਕੌਣ ਆ ਗਿਆ।
ਚੱਲ ਵੀ ਹੈਪੀ, ਹੈਪੀ ਪਾ ਦੇ ਕਬੱਡੀ ਨੌਜਵਾਨਾਂ, ਦੁਨੀਆ ਤੈਨੂੰ ਉਡੀਕ ਰਹੀ ਹੈ ਵੀ ਹੈਪੀ ਕਬੱਡੀ ਪਾਊਗਾ। ਹੈਪੀ ਮਨੌਲੀ, ਹੈਪੀ ਮਨੌਲੀ ਵਧਿਆ ਹੋਇਆ ਰੇਡ ਪਾਉਣ ਦੇ ਲਈ। ਚਾਰ ਨੇ ਵਧੀਆ ਖਿਡਾਰੀ ਖੇਡੇ ਨੇ। ਬੇਸ਼ੱਕ ਅੱਜ ਪੰਜਾਬ ਦੇ ਵਿੱਚ ਹੋਰ ਵੀ ਅਮਨ ਤਿੰਨ ਟੂਰਨਾਮੈਂਟ ਬਹੁਤ ਵੱਡੇ ਪੱਧਰ ਤੇ ਖੇਡੇ ਜਾ ਰਹੇ ਹੈ, ਪਰ ਚੱਕ ਸੈਦੋਕੇ ਦਾ ਟੂਰਨਾਮੈਂਟ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਵਧੀਆ ਨਿਬੜਿਆ, ਵਧੀਆ ਮੇਲਾ ਹੋਇਆ। ਆਓ ਸਾਹਮਣੇ ਸ਼ਰਨਾ ਤੇ ਹੈਪੀ, ਹੈਪੀ ਤੇ ਸ਼ਰਨਾ, ਹੈਪੀ ਤੇ ਸ਼ਰਨਾ, ਹੈਪੀ ਤੇ ਸ਼ਰਨਾ। ਮੈਂ ਕਿਹਾ ਸੀਗਾ ਵੀ ਸ਼ਰਨਿਆ ਜੱਫਾ ਲਾਏ ਬਿਨਾਂ ਨਹੀਂ ਸਰਨਾ। ਆਹ ਲਾਤਾ ਜੱਫਾ, ਆਇਆ ਚੱਕ ਸੈਦੋਕੇ ਵਾਲਿਓ ਸਵਾਦ ਫਿਰ।
ਦੁਨੀਆ ਖੁਸ਼ ਕਰਤੀ ਡੱਗੋ ਵਾਲੇ ਸ਼ਰਨੇ ਨੇ, ਹੰਦਿਆਂ ਦੇ ਲਾਗੇ ਨਾ ਤੇ ਇੰਚ ਉਧਰ ਜਾਣ ਦਿੱਤਾ ਤੇ ਨਾ ਉਧਰ ਜਾਣ ਦਿੱਤਾ। ਮੈਂ ਸਮਾਪਤ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਰੀਕੇ ਵਾਲੇ ਮੁੰਡੇ ਬਾਜੀ ਮਾਰ ਗਿਆ ਅੱਜ ਦੇ ਕਬੱਡੀ ਕੱਪ ਦਾ।
ਸੱਤ ਬਵੰਜਾ ਤੇ ਫਾਈਨਲ ਹੋਇਆ ਹੈ ਸਮਾਪਤ। Very nice, thank you. ਇਹ ਕਬੱਡੀ ਨੂੰ ਬਚਾਉਣ ਵਾਲੀਆਂ ਗੱਲਾਂ ਨੇ।
ਸੱਤ ਟੱਚ, ਸੱਤ ਟੱਚ ਤੇ ਦੋ ਜੱਫੇ। ਕਬੱਡੀ ਦਾ ਆਇਰਨ ਮੈਨ ਬੈਸਟ ਜਾਫੀ ਬਣਿਆ, ਪਰ ਟੀਮ ਦੀ ਸਹਿਮਤੀ ਨਾਲ ਵਿੱਕੀ ਹਰੀਕੇ ਵਾਲਾ ਸਾਂਝੇ ਤੌਰ ਤੇ। ਦੋਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਰੇਸ਼ਮ ਸਲੀਣੇ ਨੇ ਦਸ ਰੇਡਾਂ ਪਾਈਆਂ ਤੇ ਮੁੰਡਾ ਨਾਨ ਸਟਾਪ ਰਿਹਾ ਰੇਸ਼ਮ ਸਲੀਣੇ ਵਾਲਾ ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ।
ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਜਦੋਂ ਟੂਰਨਾਮੈਂਟ ਸਮਾਪਤ ਹੁੰਦਾ ਹੁੰਦਾ ਸਾਰੇ ਹੌਲੀ ਜਾਇਆ ਕਰੋ, ਕੋਈ ਪੰਜ ਮਿੰਟ ਦਾ ਫਰਕ ਨਹੀਂ ਪੈਣਾ, ਆਪਾਂ ਅੱਗੇ ਇੱਕ ਦੂਜੇ ਤੋਂ ਹੋ ਜਾਂਦੇ ਆ।
ਰੁਪਿੰਦਰ
ਸਾਰਿਆਂ ਨੂੰ ਬੇਨਤੀ ਆ ਵੀ ਸਾਰੇ ਹੌਲੀ ਜਾਇਆ ਕਰੋ, ਘਰੇ ਸਾਨੂੰ ਉਡੀਕ ਰਿਹਾ ਕੋਈ, ਇੰਨੀ ਕੁ ਬੇਨਤੀ ਹੈ। ਔਰ ਅੱਜ ਦਾ ਟੂਰਨਾਮੈਂਟ ਸਫਲ ਹੈ, ਬਹੁਤ ਬਹੁਤ ਧੰਨਵਾਦ। ਬੋਲਦਿਆਂ ਚੱਲਦਿਆਂ ਕਮੈਂਟਰੀ ਕਰਦਿਆਂ ਕੋਈ ਗਲਤ ਬੋਲਿਆ ਗਿਆ ਹੋਵੇ, ਅਣਜਾਣ ਜੇ ਬੱਚੇ ਸਮਝ ਕੇ ਆਪਣੇ ਛੋਟੇ ਭਰਾਵਾਂ ਨੂੰ ਮਾਫ ਕਰਿਓ। ਲੱਖੀ ਲਹਿਰੇ ਦੀ ਮਿਹਰਬਾਨੀ ਨਾਲ, ਕਲੱਬ ਦੀ ਮਿਹਰਬਾਨੀ ਨਾਲ ਮੇਲਾ ਸਫਲ ਹੋਇਆ ਔਰ ਇਹ ਟੂਰਨਾਮੈਂਟ ਸਮੇਂ ਤੇ ਸਮਾਪਤ ਹੋਇਆ।
ਲੈ ਵੀ ਰੁਪਿੰਦਰ, ਟੀਮ ਦੀ ਸਹਿਮਤੀ ਨਾਲ ਰੇਸ਼ਮ ਸਲੀਣਾ ਤੇ ਭੀਮ ਸੁਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।